ਕੈਨੇਡਾ ਦੇ ਓਂਟਾਰੀਓ ਸੂਬੇ ਵਿੱਚ ਭਾਰਤੀ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦੇ ਨਫ਼ਰਤ ਭਰੇ ਅਪਸ਼ਬਦ ਲਿਖਣ ਦੇ ਮਾਮਲੇ ਵਿੱਚ Peel Regional Police ਨੇ ਇੱਕ ਉਨੱਤੀ ਸਾਲਾਂ ਦੀ ਔਰਤ ਨੂੰ ਗ੍ਰਿਫਤਾਰ ਕਰ ਲਿਆ। ਇਹ ਘਟਨਾ ਬੱਚਿਆਂ ਦੇ ਪਾਰਕ ਦੇ ਨਜ਼ਦੀਕ ਵਾਪਰੀ, ਜਿੱਥੇ ਭਾਰਤੀਆਂ ਦੇ ਖਿਲਾਫ ਅਪਸ਼ਬਦ ਲਿਖੇ ਗਏ ਸਨ। ਗ੍ਰਿਫਤਾਰ ਔਰਤ ਨੂੰ ਨਫ਼ਰਤ ਫੈਲਾਉਣ ਦੇ ਇਲਜ਼ਾਮ ਦੇ ਵਿੱਚ ਚਾਰਜਿਸ ਲਗਾਏ ਗਏ ਨੇ। ਇਹ ਕਾਂਡ ਕੈਨੇਡਾ ਦੇ ਵਿੱਚ ਰਹਿੰਦੇ ਭਾਰਤੀ ਭਾਈਚਾਰੇ ਦੇ ਖਿਲਾਫ ਵੱਧ ਰਹੀ ਨਫ਼ਰਤ ਦੇ ਉੱਤੇ ਰੋਸ਼ਨੀ ਪਾਉਂਦਾ ਹੈ। ਇਸ ਔਰਤ ਦੀ ਗ੍ਰਿਫਤਾਰੀ ਤੇ ਲੋਕਲ ਹਿੰਦੂ ਆਗੂਆਂ ਅਤੇ ਅਮਨ ਪਸੰਦ ਲੋਕਾਂ ਨੇ ਖੁਸ਼ੀ ਜ਼ਾਹਿਰ ਕੀਤੀ ਅਤੇ ਪੁਲਿਸ ਦਾ ਧੰਨਵਾਦ ਕੀਤਾ। ਬਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਾਢੇ ਨੌਂ ਵਜੇ ਦੇ ਕਰੀਬ ਵੈਬ ਡਰਾਈਵ ਅਤੇ ਗ੍ਰੈਂਡ ਪਾਰਕ ਡਰਾਈਵ ਨਜ਼ਦੀਕ ਇੱਕ ਟੈਲੀਕਾਮ ਯੂਟਿਲਿਟੀ ਬਾਕਸ ਦੇ ਉੱਤੇ ਭਾਰਤੀਆਂ ਦੇ ਖਿਲਾਫ ਮਾੜੇ ਸ਼ਬਦ ਲਿਖੇ ਗਏ। ਇਸ ਕੰਧਨੁਮਾ ਬਾਕਸ ਦੇ ਉੱਤੇ, ਜੋ ਕਿ ਬੱਚਿਆਂ ਦੇ ਪਾਰਕ ਦੇ ਨਜ਼ਦੀਕ ਲੱਗਿਆ ਹੋਇਆ ਸੀ, ਉਸ ਦੇ ਉੱਤੇ ਸਪਰੇਅ ਦੇ ਨਾਲ ਭਾਰਤੀਆਂ ਖਿਲਾਫ ਅਪਸ਼ਬਦ ਲਿਖੇ ਮਿਲੇ। Peel Regional Police ਨੇ ਤੁਰੰਤ ਹੀ ਹੇਟ ਕ੍ਰਾਈਮ ਯੂਨਿਟ ਨੂੰ ਕੇਸ ਸੌਂਪ ਦਿੱਤਾ। ਜਾਂਚ ਤੋਂ ਬਾਅਦ ਪੰਦਰਾਂ ਅਕਤੂਬਰ ਨੂੰ ਉਨੱਤੀ ਸਾਲ ਦੀ Freda Luker-Rilloraza ਨੂੰ ਗ੍ਰਿਫਤਾਰ ਕੀਤਾ ਗਿਆ। ਉਹ Mississauga ਦੀ ਰਹਿਣ ਵਾਲੀ ਹੈ ਅਤੇ ਚਾਰਜਿਸ ਤੋਂ ਬਾਅਦ ਉਸ ਨੂੰ ਸ਼ਰਤਾਂ ਤੇ ਰਿਹਾਈ ਵੀ ਮਿਲ ਗਈ। ਉਸ ਨੂੰ ਹੁਣ ਓਂਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਹਾਜ਼ਰੀ ਲਗਾਉਣ ਦੇ ਆਦੇਸ਼ ਮਿਲੇ ਨੇ। ਇਹ ਘਟਨਾ ਭਾਰਤੀ ਇਮੀਗ੍ਰੈਂਟਸ ਦੇ ਖਿਲਾਫ ਵੱਧਦੀ ਨਫ਼ਰਤ ਦਾ ਇੱਕ ਹਿੱਸਾ ਹੈ, ਜੋ ਭਾਰਤੀਆਂ ਵਿੱਚ ਡਰ, ਚਿੰਤਾ ਪੈਦਾ ਕਰਦੀ ਹੈ। ਗ੍ਰਿਫਤਾਰੀ ਤੋਂ ਬਾਅਦ ਫਰੈਡਾ ਨੂੰ ਸ਼ਰਤਾਂ ਤੇ ਰਿਹਾ ਕਰ ਦਿੱਤਾ ਗਿਆ, ਪਰ ਪੁਲਿਸ ਦੀ ਜਾਂਚ ਹਲੇ ਵੀ ਜਾਰੀ ਹੈ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਇਹ ਕੰਮ ਇੱਕ ਵਿਅਕਤੀ ਦਾ ਨਹੀਂ ਹੈ ਅਤੇ ਇਸ ਸਭ ਬਾਰੇ ਪਤਾ ਲਗਾਇਆ ਜਾ ਰਿਹਾ ਹੈ। ਡੈਮੇਜ ਦਾ ਅੰਦਾਜ਼ਾ ਖਰਚ ਪੰਜ ਹਜ਼ਾਰ ਡਾਲਰ ਤੋਂ ਜ਼ਿਆਦਾ ਹੈ, ਜੋ ਇਹਨਾਂ ਚਾਰਜਿਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਮਾਮਲੇ ਵਿੱਚ ਖੁਲਾਸਾ ਹੋਣ ਤੋਂ ਬਾਅਦ ਭਾਰਤੀ ਕਮਿਊਨਿਟੀ ਦੇ ਵਿੱਚ ਥੋੜੀ ਰਾਹਤ ਜ਼ਰੂਰ ਆਈ ਹੈ, ਪਰ ਡਰ ਹਲੇ ਵੀ ਬਣਿਆ ਹੋਇਆ ਹੈ। Mississauga ਸਿਟੀ ਕੌਂਸਲਰ ਅਤੇ ਭਾਰਤੀ ਮੂਲ ਦੀ ਰਾਜਨੀਤਿਕ ਆਗੂ ਦੀਪਿਕਾ ਡੈਮਰਲਾ ਦੇ ਮੁਤਾਬਿਕ ਭਾਰਤੀ ਭਾਈਚਾਰੇ ਦੇ ਵਿਰੁੱਧ ਨਫ਼ਰਤੀ ਅਪਸ਼ਬਦ ਲਿਖਣ ਵਾਲੀ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਕਾਰਨ ਉਹ ਖੁਸ਼ ਹੈ ਅਤੇ ਪੁਲਿਸ ਦਾ ਧੰਨਵਾਦ ਕਰਦੀ ਹੈ। ਇਹ ਘਟਨਾ ਕੈਨੇਡਾ ਦੇ ਵਿੱਚ ਭਾਰਤੀ ਇਮੀਗ੍ਰੈਂਟਸ ਵਿਰੁੱਧ ਹੋ ਰਹੇ ਅਪਰਾਧਾਂ ਦੇ ਨਾਲ ਜੁੜੀ ਹੋਈ ਹੈ, ਜਿਵੇਂ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕਿਚਨਰ ਵਿੱਚ ਇੱਕ ਔਰਤ ਨੇ ਭਾਰਤੀਆਂ ਨੂੰ ਕੈਨੇਡਾ ਛੱਡ ਕੇ ਵਾਪਸ ਜਾਣ ਦੇ ਬਾਰੇ ਕਿਹਾ। ਪੰਜਾਬੀ ਕਮਿਊਨਿਟੀ ਵਿੱਚ ਚਰਚਾ ਜਾਰੀ ਹੈ ਤੇ ਨਫ਼ਰਤ ਅਪਰਾਧਾਂ ਦੇ ਖਿਲਾਫ ਜਾਗਰੂਕਤਾ ਦੀ ਮੰਗ ਕੀਤੀ ਜਾ ਰਹੀ ਹੈ।